ਦੁਨੀਆ ਘੁੰਮ ਲਈਏ ਸੋਹਣਿਆ, ਭਾਵੇਂ ਦੁਨੀਆ ਘੁੰਮ ਲਈਏ, ਛੱਡੀਏ ਜਹਾਨ ਜਦੋਂ, ਹਾਏ ਛੱਡੀਏ ਜਹਾਨ ਜਦੋਂ, ਮਿੱਟੀ ਵਤਨਾਂ ਦੀ ਚੁੰਮ ਲਈਏ ਸੋਹਣਿਆ, ਮਿੱਟੀ ਵਤਨਾਂ ਦੀ ਚੁੰਮ ਲਈਏ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਆ ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਆ ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਹੋ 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 ਹੋ। ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ, ਹਾਂ ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਬੀਤੀਆਂ ਗੱਲਾਂ, ਸਮੇਂ ਪੁਰਾਣੇ, ਜੋ ਛੋਲੇ ਬਲਦਾਂ ਨੇ ਖਾਣੇ, ਬਾਪੂ ਨੇ ਮੁੱਠੀ ਭਰ ਚੱਬ ਲੈਣੇ। ਹੋ ਹੋ, ਇੱਕੋ ਜਿਹੀਆਂ ਖੁਰਾਕਾਂ ਖਾ ਕੇ, ਬੰਜਰ ਜ਼ਮੀਨਾਂ ਤੇ ਹਲ ਵਾਹ ਕੇ, ਮਿੱਟੀ ਵਿੱਚੋਂ ਹੀਰੇ ਲੱਭ ਲੈਣੇ। ਸਭ ਬਦਲ ਗਈਆਂ ਰਾਵਾਂ, ਹੋ ਹੋ ਹੋ, ਭਾਵੇਂ ਅੱਜ ਹੋਰ ਹਵਾਵਾਂ, ਹੋ ਹੋ ਹੋ। ਸਭ ਬਦਲ ਗਈਆਂ ਰਾਵਾਂ, ਭਾਵੇਂ ਅੱਜ ਹੋਰ ਹਵਾਵਾਂ, ਪਰ ਫਿਰ ਵੀ ਮੈਂ ਚਾਹਾਂ ਆ ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਪੀਣਾ ਜਦੋਂ ਪਿਹਾ ਕੇ ਲਿਆਉਣਾ, ਸਾਈਕਲ ਦੇ ਕੈਰੀਅਲ ਨਾ ਹੋਣਾ, ਬੋਰੀ ਡੰਡਿਆਂ ਵਿੱਚ ਫਸਾ ਲੈਣੀ। ਹੋ ਹੋ, ਜਦ ਬੋਰੀ ਦਾ ਮੂੰਹ ਖੁੱਲ ਜਾਣਾ, ਡੁੱਲਿਆ ਆਟਾ ਚੁੱਕ ਕੇ ਪਾਣਾ, ਮਾਂ ਲੜਦੀ ਤਾਂ ਝੱਟ ਮਨਾ ਲੈਣੀ। ਇੱਥੇ ਗਾਲਾਂ ਵਿੱਚ ਦੁਆਵਾਂ, ਹੋ ਹੋ ਹੋ, ਨਾ ਰੁੱਸਣ ਪੁੱਤਾਂ ਨਾਲ ਮਾਵਾਂ, ਹੋ ਹੋ ਹੋ। ਇੱਥੇ ਗਾਲਾਂ ਵਿੱਚ ਦੁਆਵਾਂ, ਨਾ ਰੁੱਸਣ ਪੁੱਤਾਂ ਨਾਲ ਮਾਵਾਂ, ਇਸੇ ਲਈ ਮੈਂ ਚਾਹਾਂ ਆ ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਭਾਵੇਂ ਦੁਨੀਆ ਘੁੰਮ ਲਈਏ ਸੋਹਣਿਆ, ਭਾਵੇਂ ਦੁਨੀਆ ਘੁੰਮ ਲਈਏ, ਛੱਡੀਏ ਜਹਾਨ ਜਦੋਂ, ਹਾਏ ਛੱਡੀਏ ਜਹਾਨ ਜਦੋਂ, ਮਿੱਟੀ ਵਤਨਾਂ ਦੀ ਚੁੰਮ ਲਈਏ ਸੋਹਣਿਆ, ਮਿੱਟੀ ਵਤਨਾਂ ਦੀ ਚੁੰਮ ਲਈਏ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ ਆ ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਸ਼ੁਕਰੀਆ।
ਬਹੁਤ ਹੀ ਸ਼ਾਨਦਾਰ।
ਜਿਸ ਤਰ੍ਹਾਂ ਬੱਚਿਆਂ ਨੇ ਗਾਇਆ, ਬੱਚਿਆਂ ਨੇ ਦੱਸ ਹੀ ਦਿੱਤਾ ਕਿ ਇਹ ਦੇਸ਼ ਪੰਜਾਬ ਹੈ, ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਇਹ ਪੀਰਾਂ ਦੀ, ਫਕੀਰਾਂ ਦੀ ਧਰਤੀ ਹੈ। ਇੱਥੇ ਪਿਆਰ ਨਾਲ ਜਾਨ ਲੈ ਲਓ, ਜਾਨ ਹਾਜ਼ਰ, ਪਰ ਜੇ ਕਿਤੇ ਸਾਡੇ ਨਾਲ ਕੋਈ ਪੰਗਾ ਲਓਗੇ ਤਾਂ ਫਿਰ ਜਾਨ ਨੂੰ ਖਤਰਾ ਵੀ ਹੋ ਸਕਦਾ ਹੈ। ਉਹਨਾਂ ਨੇ ਪੰਗਾ ਲਿਆ ਸਾਡੇ ਨਾਲ, 21 ਸਾਲ ਬਾਅਦ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ। ਦੋਸਤੋ, ਮੈਂ ਜਦੋਂ ਕਲਾਕਾਰ ਦੇ ਤੌਰ ਤੇ ਮਸ਼ਹੂਰ ਹੋ ਗਿਆ, ਪਤਾ ਨਹੀਂ ਤੁਸੀਂ ਇਹ ਗੱਲ ਸੁਣੀ ਹੋਣੀ ਜਾਂ ਨਹੀਂ, ਤਾਂ ਜਦੋਂ ਲੰਡਨ 'ਚ ਸ਼ੋਅ ਕਰਨ ਗਏ ਤਾਂ ਬਾਕੀ ਵੀ ਮੇਰੇ ਨਾਲ ਬਹੁਤ ਸਾਰੇ ਮਸ਼ਹੂਰ ਕਲਾਕਾਰ ਸੀ। ਕੋਈ ਕਹਿੰਦਾ ਲੰਡਨ ਸਾਊਥ ਹਾਲ 'ਚ ਦੇਖਣਾ, ਕੋਈ ਕਹਿੰਦਾ ਲੰਡਨ ਡਾਊਨਟਾਊਨ ਦੇਖ। ਮੈਂ ਕਿਹਾ ਯਾਰ ਮੈਨੂੰ ਤਾਂ ਉਹ ਹਾਲ ਦਿਖਾ ਦਿਓ ਜਿੱਥੇ ਸਾਡੇ ਯੋਧੇ ਨੇ ਬਦਲਾ ਲਿਆ ਸੀ। ਤੇ ਮੈਨੂੰ ਕਹਿੰਦੇ ਜੀ ਇੱਕ ਕਮਾਲ ਦੀ ਗੱਲ ਇਹ ਹੈ ਕਿ ਪੌੜੀਆਂ ਉਹੀ ਨੇ ਜਿਹੜੀਆਂ ਪੌੜੀਆਂ ਵਿੱਚ ਦੀ ਉਹ ਚੜ੍ਹਿਆ ਸੀ, ਪੌੜੀਆਂ ਉਹੀ ਨੇ। ਕੈਂਗਸਟਨ ਹਾਲ ਦੀਆਂ ਪੌੜੀਆਂ ਮੈਂ ਦੇਖ ਕੇ ਆਇਆ, ਮੈਂ ਮੱਥਾ ਟੇਕਿਆ, ਕਿਸੇ ਵੇਲੇ ਇਹਨਾਂ ਪੌੜੀਆਂ ਤੋਂ ਊਧਮ ਸਿੰਘ ਜੀ ਅੰਦਰ ਵੜੇ ਸੀ ਕੈਂਗਸਟਨ ਹਾਲ 'ਚ। ਸੋ ਬਾਅਦ 'ਚ ਬੜੀਆਂ ਵਾਰਾਂ ਗਾਈਆਂ ਗਈਆਂ, ਸ਼ਹੀਦਾਂ ਦੇ ਗਾਣੇ ਗਾਏ ਜਾਂਦੇ, ਉਹ ਅਮਰ ਰਹਿੰਦੇ ਆ। ਸ਼ਹੀਦ ਕਦੇ ਮਰਦੇ ਨਹੀਂ ਹੁੰਦੇ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਤੋ ਜਿਸ ਕਿਸਮ ਦਾ ਪੰਜਾਬ ਆਪਾਂ ਸੋਚਿਆ ਸੀ ਉਹ ਬਣਾਵਾਂਗੇ। ਮੈਂ ਦੇਖ ਰਿਹਾ ਸੀ ਬੱਚਿਆਂ ਦੀ ਪੇਸ਼ਕਾਰੀ, ਠੀਕ ਹੈ, ਉਹ ਜ਼ੁਲਮ ਕਰਕੇ ਚਲੇ ਗਏ, ਉਹਨਾਂ ਤੋਂ ਆਜ਼ਾਦੀ ਮਿਲ ਗਈ। ਇਹਨਾਂ ਦਾ ਕੀ ਕਰੀਏ ਹੁਣ ਜਿਹੜੇ ਆਪਣੇ ਵਾਲੇ ਨੇ, ਇਹਨਾਂ ਤੋਂ ਆਜ਼ਾਦੀ ਨਹੀਂ ਮਿਲੀ ਹਜੇ। ਹਜੇ ਲੜਾਈ ਜਾਰੀ ਹੈ, ਹਜੇ ਸੰਘਰਸ਼ ਜਾਰੀ ਹੈ। 15 ਅਗਸਤ ਵਾਲੀ ਆਜ਼ਾਦੀ ਹਜੇ ਘਰ ਘਰ ਨਹੀਂ ਪਹੁੰਚੀ।